ਉਹਦੇ ਵਿੱਚ ਇਹਨਾਂ ਚਰਖੇ ਦੀ ਸਿਰਫ ਡਰੈਸ ਪਾਈ ਹੋਈ ਹੈ।
ਤੀਆਂ ਦੇ ਤਿਉਹਾਰ ਨੂੰ ਲੈ ਕੇ ਜੋ ਮਨਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋ?
ਤੀਆਂ ਦਾ ਤਿਉਹਾਰ ਤਾਂ ਬਹੁਤ ਪੁਰਾਣਾ ਤਿਉਹਾਰ ਹੈ, ਪਰ ਅਸੀਂ ਹੁਣ ਸੋਚਦੇ ਹਾਂ ਕਿ ਅੱਜ ਦੀ ਪੀੜ੍ਹੀ ਹੈ, ਉਹਨੂੰ ਵੀ ਪਤਾ ਲੱਗੇ ਕਿ ਕੀ ਚੀਜ਼ ਸੀ। ਜੇ ਅਸੀਂ ਕਰਾਂਗੇ ਤਾਂ ਇਹ ਅੱਜ ਦੇ ਬੱਚਿਆਂ ਨੂੰ ਪਤਾ ਲੱਗਿਆ, ਅਦਰਵਾਈਜ਼ ਇਹ ਡਿਸਕੋ ਇਹਨਾਂ ਚੀਜ਼ਾਂ ਵੱਲ ਚਲੇ ਜਾ ਰਹੇ ਹੈ, ਨਵੇਂ ਹਿੰਦੀ ਫਿਲਮਾਂ ਵੱਲ, ਪੰਜਾਬੀ ਕਲਚਰ ਖਤਮ ਹੁੰਦਾ ਜਾ ਰਿਹਾ। ਸਾਡੇ ਨਾਲੋਂ ਜ਼ਿਆਦਾ ਪੰਜਾਬੀ ਕਲਚਰ ਫੋਰਨ ਦੇ ਵਿੱਚ ਹੋ ਰਿਹਾ ਸੀ। ਅਸੀਂ ਦੁਬਾਰਾ ਆਪਦੇ ਉਸੇ ਸੱਭਿਆਚਾਰ ਨੂੰ ਇਸੇ ਤਰ੍ਹਾਂ ਕੰਟੀਨਿਊ ਕਰਨਾ ਚਾਹੁੰਦੇ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਆਉਣ ਵਾਲੀ ਪੀੜ੍ਹੀ ਪੀੜ੍ਹੀ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਕਿੰਨਾ ਹੈ। ਜਿਹੜੇ ਅੰਗਰੇਜ਼ ਤਾਂ ਪੰਜਾਬੀ ਗਾਣੇ ਸੁਣਦੇ ਆ, ਸਾਡੇ ਜਵਾਕ ਹਿੰਦੀ ਸੁਣਨ ਲੱਗ ਗਏ। ਅਸੀਂ ਆਪਦੀ ਪੰਜਾਬੀ ਬੋਲੀ ਨੂੰ ਅਤੇ ਪੰਜਾਬੀ ਸੱਭਿਆਚਾਰ ਨੂੰ।
ਸਰ, ਐਕਚੁਅਲੀ ਨਾ ਤੀਜ ਸਾਡਾ ਇੱਕ ਨਾ ਪੰਜਾਬੀ ਕਲਚਰ ਹੈ। ਇਹਦੇ ਵਿੱਚ ਨਾ ਕੁਝ ਸਾਡੇ ਫਿਰੋਜ਼ਪੁਰ ਦੇ ਹੈ ਜਿਨ੍ਹਾਂ ਨੇ ਇਹਨੂੰ ਹਜੇ ਵੀ ਜੀਵਿਤ ਰੱਖਿਆ ਹੋਇਆ। ਅੱਜ ਅਪਰੋਕਸੀਮੇਟਲੀ ਤਿੰਨ ਸੌ ਲੇਡੀਜ਼ ਨੇ ਇੱਥੇ ਪਾਰਟਿਸਿਪੇਟ ਕੀਤਾ, ਫੁੱਲ ਇੰਜੋਏ ਕੀਤਾ ਤੇ ਆਪਣੇ ਕਲਚਰ ਨੂੰ ਜਿੰਦਾ ਰੱਖਿਆ। ਔਰ ਇਹ ਫੰਕਸ਼ਨ ਆਰਗੇਨਾਈਜ਼ ਸਾਡੇ ਹੋਟਲ ਐਚ ਥ੍ਰੀ ਵਿੱਚ ਹੁੰਦਾ ਹੈ, ਜਿਹੜਾ ਕਿ ਹਰ ਸਾਲ ਹੁੰਦਾ ਹੈ ਔਰ ਬਹੁਤ ਹੀ ਅੱਛਾ ਡੇ ਬਾਈ ਡੇ ਇਹਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ ਸਰ, ਔਰ ਬਹੁਤ ਹੀ ਵਧੀਆ ਢੰਗ ਨਾਲ ਇਹਨੂੰ ਮਨਾ ਰਹੇ ਆ। ਔਰ ਮੈਂ thanks ਕਰਨਾ ਚਾਹਾਂਗਾ ਇੱਥੇ ਕਰਮਜੀਤ ਮੈਮ ਨੇ, ਅ, ਬਿੰਦਰ ਭੁੱਲਰ ਮੈਮ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਪ੍ਰੋਗਰਾਮ ਚੱਲਦਾ ਹੈ ਤੇ ਬਹੁਤ ਵਧੀਆ ਤੇ ਹੈ ਜੀ, ਤੇ ਮੈਂ ਇਹਨੂੰ ਐਪਰੀਸ਼ੀਏਟ ਕਰਦਾ ਤੇ ਮੈਂ ਇਹਨਾਂ ਦੇ ਨਾਲ ਹਰ ਵੇਲੇ ਇਹਦਾ ਸਹਿਯੋਗ ਦੇਵਾਂਗਾ।
ਨਾਨੀ ਦੇ ਟਾਈਮ ਦੇ ਸਾਂਭ ਕੇ ਰੱਖੇ ਸੀਗੇ, ਉਹ ਮੇਰੀ ਮਦਰ ਨੂੰ ਮਿਲੇ, ਮਦਰ ਨੇ ਗਾ ਮੈਨੂੰ ਦਿੱਤੇ।
thank you ਜੀ।
ਚਰਖੇ ਵੀ ਸਾਡੇ ਘਰ ਦੇ ਪੁਰਾਣੇ ਸਾਰੇ ਆ ਗਏ। ਅਸੀਂ ਕਿਸੇ ਤੋਂ ਕੋਈ ਸਮਾਨ ਨਹੀਂ ਲੈਂਦੇ, ਸਾਰਾ ਸਾਡਾ ਆਪਣਾ ਸਮਾਨ। ਸਾਡੇ ਨਾਨੀਆਂ ਦਾਦੀਆਂ ਸਾਡੇ ਨਾਨੀਆਂ ਦਾਦੀਆਂ ਦਾ।
ਅੱਛਾ, ਜਦੋਂ ਇੱਥੇ ਲੜਕੀਆਂ, ਲੇਡੀਜ਼ ਇੱਥੇ ਆਉਂਦੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਤੀਆਂ ਦੇ, ਉਦੋਂ ਕਿਹੋ ਜਿਹਾ ਮਾਹੌਲ ਕ੍ਰੀਏਟ ਹੁੰਦਾ?
ਬਹੁਤ ਵਧੀਆ, ਸਾਰੇ ਬਹੁਤ ਖੁਸ਼ ਹੁੰਦੇ ਨੇ ਤੇ ਬੜੀ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਅਸੀਂ ਪੰਜਾਬੀ ਕਲਚਰ ਨਾਲ ਜੁੜ ਗਏ ਹਾਂ। ਸਾਨੂੰ ਇਹ ਵੀ ਅਸੀਂ ਆਪਣਾ ਵਿਰਸਾ ਜਿਹੜਾ ਸਾਡਾ ਨਿਕਲ ਗਿਆ ਹੋਇਆ, ਬੱਚਿਆਂ ਨੂੰ ਅ, ਤੀਆਂ ਦਾ ਜਾਂ ਆਪਣੇ ਪੰਜਾਬੀ ਕਲਚਰ ਬਾਰੇ ਭੁੱਲਦੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਦੁਬਾਰਾ ਲੈ ਕੇ ਆ ਰਹੇ ਹਾਂ। ਅਸੀਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਇਹ ਕੰਮ ਸਟਾਰਟ ਕੀਤਾ ਸੀ, ਉਦੋਂ ਸ਼ਹਿਰ ਵਿੱਚ ਕੋਈ ਨਹੀਂ ਕਰਦਾ ਸੀ, ਪਰ ਅਸੀਂ ਕਹਿੰਦੇ ਵੀ ਅਸੀਂ ਸਾਡੇ ਕਰਨ ਨਾਲ ਹੁਣ ਸ਼ਹਿਰ 'ਚ ਥਾਂ ਥਾਂ 'ਤੇ ਲੋਕਾਂ ਨੂੰ ਪਤਾ ਲੱਗੇ, ਇੰਨੀਆਂ ਫੁਲਵਾੜੀਆਂ ਨਿਕਲੀਆਂ ਨੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਨੂੰ ਅਸੀਂ ਤਾਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਇਹ ਸਮਝ ਸਕਦੇ ਹਾਂ ਕਿ ਜਿਹੜਾ ਤੀਆਂ ਦਾ ਪ੍ਰੋਗਰਾਮ, ਉਹਦੀ ਸ਼ੁਰੂਆਤ ਦੁਬਾਰਾ ਤੋਂ ਤੁਹਾਡੇ ਵੱਲੋਂ ਕੀਤੀ ਗਈ ਹੈ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਫਿਰੋਜ਼ਪੁਰ ਸ਼ਹਿਰ ਤੋਂ ਸਾਡੇ ਵੱਲੋਂ ਕੀਤੀ ਗਈ ਹੈ। ਬਾਕੀ ਦੇਖੋ, ਉਦੋਂ ਉਸ ਟਾਈਮ 'ਚ ਕੋਈ ਪ੍ਰੋਗਰਾਮ ਨਹੀਂ ਕਰਦਾ ਸੀ। ਅਸੀਂ ਵੀ ਜਦੋਂ ਸਟਾਰਟ ਕੀਤਾ, ਅਸੀਂ ਪੰਦਰਾਂ ਲੜਕੀਆਂ ਤੋਂ ਸਟਾਰਟ ਕੀਤਾ ਸੀ, ਪੰਦਰਾਂ।
ਫਸਟ ਟਾਈਮ ਸੀ, ਸੈਕਿੰਡ ਟਾਈਮ ਚਾਲੀ, ਫਿਰ ਮੇਰੀ ਭੈਣ ਮੇਰੇ ਨਾਲ ਰਲ ਗਏ, ਫਿਰ ਇਹਨਾਂ ਨਾਲ ਮੇਰਾ ਡੇ ਬਾਈ ਡੇ, ਡੇ ਬਾਈ ਡੇ ਸਾਡਾ
ਪੰਜ ਸੌ ਮੈਂਬਰ ਆ ਹਜ਼ਾਰ ਤੱਕ ਵੀ ਸਾਨੂੰ।
ਕਰੇਜ਼ ਕਿੰਨਾ ਕੁ ਹੁੰਦਾ ਜਦੋਂ ਤੁਸੀਂ ਇਸ ਦੀ ਅਨਾਉਂਸਮੈਂਟ ਕਰਦੇ ਹੋ ਵੀ ਇਸ ਤਰੀਕ ਨੂੰ ਇਹ ਪ੍ਰੋਗਰਾਮ ਆ? ਇਹ ਕਿੰਨੇ ਦਿਨ ਪਹਿਲਾਂ ਜਿਹੜੀ ਐਕਟੀਵਿਟੀ ਆ, ਪ੍ਰੋਗਰਾਮ ਦੀ ਤਿਆਰੀ ਆ ਔਰ ਕਰੇਜ਼ ਆ ਜਿਹੜੇ ਸੰਬੰਧੀ ਤੁਹਾਡੇ ਨੇ ਅ, ਨਾਲ ਅ, ਲੜਕੀਆਂ, ਕਿੰਨਾ ਕੁ ਕਰੇਜ਼ ਹੁੰਦਾ, ਕਿਵੇਂ ਦਾ ਮਾਹੌਲ ਉਦੋਂ ਬਣ ਜਾਂਦਾ ਹੈ?